ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪਤਨੀ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਅੱਜ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਆਰੰਭ ਹੋਏ ਪਾਠ ਤੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਜਾ ਕੇ ਮੱਥਾ ਟੇਕਿਆ। ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਮੀਡੀਆ ਦੇ ਮੁਖਾਤਬ ਹੋਏ ਤੇ ਹਰਿਆਣਾ ਦੇ ਵਿੱਚ ਇਨੈਲੋ ਦੀ ਜਿੱਤ ਦਾ ਵੱਡਾ ਦਾਅਵਾ ਵੀ ਕੀਤਾ। ਨਾਲ ਹੀ ਇਹ ਕਿਹਾ ਕਿ ਇੰਡੀਅਨ ਨੈਸ਼ਨਲ ਲੋਕਦਲ ਦੇ ਨਾਲ ਉਹਨਾਂ ਦਾ 50 ਸਾਲ ਪੁਰਾਣਾ ਰਿਸ਼ਤਾ ਹੈ ਤੇ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਦੇ ਗੱਠਜੋੜ ਨੂੰ ਪੂਰਨ ਬਹੁਮਤ ਹਾਸਲ ਹੋਏਗਾ। ਗੌਰਤਲਬ ਹੈ ਕਿ ਹਰਿਆਣਾ ਦੇ ਵਿੱਚ ਬੀਜੇਪੀ ਇਨੈਲੋ ਦੇ ਖਿਲਾਫ ਪ੍ਰਚਾਰ ਕਰ ਰਹੀ ਹੈ, ਜਦਕਿ ਪੰਜਾਬ ਦੇ ਵਿੱਚ ਉਹਨਾਂ ਦੀ ਭਾਈਵਾਲ ਪਾਰਟੀ ਅਕਾਲੀ ਦਲ ਦੇ ਸੀਐਮ ਤੇ ਡਿਪਟੀ ਸੀਐਮ ਇਨੈਲੋ ਨੂੰ ਜਿਤਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਜੁਟੇ ਹੋਏ ਨੇ। ਸੀਐਮ ਬਾਦਲ ਵੀ 6 ਅਕਤੂਬਰ ਨੂੰ ਨੈਨਾ ਚੌਟਾਲਾ ਦੇ ਲਈ ਪ੍ਰਚਾਰ ਕਰਦੇ ਵਿਖਾਈ ਦਿੱਤੇ ਨੇ ਤੇ ਅੱਜ ਡਿਪਟੀ ਸੀਐਮ ਵੀ ਬੀਜੇਪੀ ਦੀ ਬਜਾਏ ਇਨੈਲੋ ਦੇ ਹੱਕ ਦੇ ਵਿੱਚ ਬੋਲਦੇ ਹੋਏ ਵਿਖਾਈ ਦੇ ਰਹੇ ਨੇ, ਜਦਕਿ 6 ਅਕਤੂਬਰ ਨੂੰ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਫ਼ ਕੀਤਾ ਸੀ ਕਿ ਉਹਨਾਂ ਨੂੰ ਜੇਲ੍ਹਾਂ ਤੋਂ ਸਾਥ ਦੀ ਕੋਈ ਲੋੜ ਨਹੀਂ ਹੈ।
ਸੀ, ਪਹਿਲੀ ਗੱਲ ਹੈ, ਅਕਾਲੀ ਦਲ ਦਾ ਤਾਂ ਹਰਿਆਣੇ 'ਚ ਇੰਡੀਅਨ ਨੈਸ਼ਨਲ ਲੋਕ ਦਲ ਨਾਲ, ਸੋ ਅਸੀਂ ਉੱਥੇ ਜੰਗ ਲੜ ਰਹੇ ਹਾਂ। ਮਹਾਰਾਸ਼ਟਰ 'ਚ ਮਤਲਬ ਇੰਟਰਨਲੀ ਇਹਨਾਂ ਦੀ ਕੋਈ ਅੰਡਰਸਟੈਂਡ ਨਹੀਂ ਪਹੁੰਚ ਸਕੀ, ਤੇ ਦੇਖਦੇ ਹਾਂ, ਦੇਖਦੇ ਕੌਣ ਅੱਗੇ ਜਾਂਦਾ। ਸੀ, ਮੈਨੂੰ ਜਿਹੜਾ ਲੱਗਦਾ ਹੈ, ਅਸੀਂ ਹਰਿਆਣੇ ਬਾਰੇ ਮੈਂ ਜ਼ਿਆਦਾ ਕਹਿ ਸਕਦਾ, ਮੈਨੂੰ ਜਾਣਦਾ ਉੱਥੇ ਕਲੀਅਰ ਮੈਜੋਰਿਟੀ ਇੰਡੀਅਨ ਨੈਸ਼ਨਲ ਲੋਕ ਦਲ ਤੇ ਅਕਾਲੀ ਦਲ ਦੀ ਆਊਗੀ। ਇਹਦਾ ਕੀ ਅਸਰ ਅੱਜ ਦਾ ਨਹੀਂ ਹੈ, ਸਾਡਾ ਤਾਂ 50 ਸਾਲ ਦਾ ਗੱਲ ਹੈ।